ਬਹੁਤ ਵੱਡੀ ਖਬਰ ਫਰੀਦਕੋਟ ਦੇ ਸਾਦਿਕ ਤੋਂ ਆ ਰਹੀ ਹੈ। ਪਿਛਲੇ ਦਿਨੀ ਇੱਕ ਵੱਡੀ ਖਬਰ ਆਈ ਸੀ ਕਿ ਫਰੀਦਕੋਟ ਦੇ ਸਾਦਿਕ ਦੇ ਵਿੱਚ State Bank of India S B I ਦੀ ਇੱਕ ਬ੍ਰਾਂਚ ਦੇ ਵਿੱਚ ਲੋਕਾਂ ਦੇ ਨਾਲ ਪੰਦਰਾਂ ਕਰੋੜ ਦੇ ਕਰੀਬ ਰੁਪਈਏ ਦੀ ਠੱਗੀ ਮਾਰੀ ਗਈ ਸੀ। ਲੋਕਾਂ ਨੇ ਬਹੁਤ ਰੌਲਾ ਪਾਇਆ, ਬਹੁਤ ਖਬਰਾਂ ਆਈਆਂ। ਉਸ ਤੋਂ ਬਾਅਦ ਦੋਸ਼ ਲੱਗੇ ਕਿ ਇਸੇ ਹੀ ਬੈਂਕ ਦਾ ਇੱਕ ਕਲਰਕ ਤੇ ਉਹਦੇ ਨਾਲ ਕੁਝ ਹੋਰ ਵਿਅਕਤੀ ਬੈਂਕ ਦੇ ਰਲੇ ਹੋਏ ਨੇ ਤੇ ਉਹਨਾਂ ਨੇ ਲੋਕਾਂ ਨਾਲ ਇਹ ਠੱਗੀ ਮਾਰੀ ਹੈ। ਜਿਹਨੇ ਕਿਸੇ ਨੇ ਪੈਸੇ ਉੱਥੇ ਜਮ੍ਹਾਂ ਕਰਾਏ ਸੀ, ਜਿਹਨੇ ਉੱਥੇ ਕੋਈ ਲਿਮਟ ਦੇ ਪੈਸੇ ਜਮ੍ਹਾਂ ਕਰਾਏ ਸੀ ਜਾਂ ਲੋਕਾਂ ਦੇ ਨਾਂ ਦੇ ਉੱਪਰ ਝੂਠੀਆਂ ਲਿਮਟਾਂ ਕਢਾ ਕਢਾ ਕੇ ਪੈਸੇ ਖਾਧੇ ਜਾਣ ਦੇ ਦੋਸ਼ ਸੀ। ਤਾਂ ਫਿਰ ਕਿਰਤੀ ਕਿਸਾਨ ਯੂਨੀਅਨ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਉੱਥੇ ਸੰਘਰਸ਼ ਸ਼ੁਰੂ ਹੋਇਆ, ਰੌਲਾ ਵੱਡਾ ਪਿਆ। ਕੇਕੇਯੂ, ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ, ਇਹਨਾਂ ਨੇ ਜਦੋਂ ਉੱਥੇ ਮੋਰਚਾ ਲਾਇਆ ਤਾਂ ਫਿਰ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ। ਫਿਰ ਬੈਂਕ ਅਧਿਕਾਰੀ ਵੀ ਉੱਪਰ ਤੱਕ ਉੱਥੇ ਪਹੁੰਚੇ। ਤਾਂ ਫਿਰ ਇੱਕ ਵਾਅਦਾ ਹੋਇਆ ਸੀ ਲੋਕਾਂ ਦੇ ਨਾਲ ਕਿ ਤੁਹਾਡੇ ਪੈਸੇ ਮੋੜੇ ਜਾਣਗੇ। ਤਾਂ ਫਿਰ ਉਹਦੇ ਪਹਿਲੀ ਕਿਸ਼ਤ ਵਜੋਂ ਅੱਜ ਹੁਣ ਪੱਚੀ ਲੱਖ ਰੁਪਈਆ ਲੋਕਾਂ ਨੂੰ ਬੈਂਕ ਨੇ ਮੋੜਿਆ। ਪੱਚੀ ਲੱਖ ਰੁਪਈਆ ਲੋਕਾਂ ਨੂੰ ਮੋੜਿਆ ਤੇ ਬਾਕੀ ਦੇ ਲਈ ਅਜੇ ਜਾਂਚ ਵੀ ਚੱਲ ਰਹੀ ਹੈ ਤੇ ਬਾਕੀ ਮੋੜਨ ਦਾ ਵਾਅਦਾ ਵੀ ਕੀਤਾ ਜਾ ਰਿਹਾ। ਹੁਣ ਪਿਛਲੇ ਦਿਨੀ ਉਹ ਜਿਹੜਾ ਕਲਰਕ ਸੀਗਾ, ਜਿਹਨੇ ਇਹ ਸਾਰਾ ਕੰਮ ਕੀਤਾ, ਜਿਹਦੇ ਤੇ ਦੋਸ਼ ਨੇ, ਉਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਬਾਹਰੋਂ ਪੰਜਾਬ ਤੋਂ ਪੁਲਿਸ ਜਿਹੜਾ ਉਹਨੂੰ ਫੜ ਕੇ ਲਿਆਈ ਹੈ। ਔਰ ਉਸ ਤੋਂ ਬਾਅਦ ਉਸ ਕਲਰਕ ਦੀ ਜਿਹੜੀ ਪਤਨੀ ਹੈ, ਉਹਦੇ ਉੱਪਰ ਵੀ ਪੁਲਿਸ ਨੇ ਕੇਸ ਪਾਇਆ, ਕਿਉਂਕਿ ਉਹਦੇ ਖਾਤਿਆਂ ਦੇ ਵਿੱਚ ਵੀ ਪੈਸੇ ਪਾਏ ਗਏ ਸੀ, ਟਰਾਂਸਫਰ ਕੀਤੇ ਗਏ ਸੀ। ਔਰ ਉਹ ਜਿਹੜਾ ਕਲਰਕ ਜਿਹੜਾ ਲੋਕਾਂ ਨੂੰ ਹਾਸੇ ਖੇਡੇ ਦੇ ਵਿੱਚ ਹੀ ਬੁੱਧੂ ਬਣਾ ਜਾਂਦਾ ਸੀ, ਜਿਹਦੇ ਤੇ ਬੜੇ ਗੰਭੀਰ ਦੋਸ਼ ਨੇ ਲੋਕਾਂ ਦੇ, ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਹੋਇਆ। ਪਰ ਲੋਕਾਂ ਦਾ ਇਹ ਕਹਿਣਾ ਸੀ ਕਿ ਗ੍ਰਿਫਤਾਰੀ ਨਾਲ ਨਹੀਂ, ਸਾਨੂੰ ਸਾਡੇ ਪੈਸਿਆਂ ਨਾਲ ਵੱਧ ਮਤਲਬ ਹੈ, ਖੂਨ ਪਸੀਨੇ ਦੀ ਕਮਾਈ ਬਹੁਤ ਸਾਰੇ ਲੋਕਾਂ ਨੇ ਦੱਸਿਆ। ਤਾਂ ਉਹਦੇ ਚੋਂ ਪੱਚੀ ਲੱਖ ਰੁਪਈਆ ਕੱਲ ਮੋੜਿਆ ਗਿਆ ਔਰ ਉੱਥੇ ਕਿਰਤੀ ਕਿਸਾਨ ਯੂਨੀਅਨ ਨੇ ਇਕੱਠ ਕੀਤਾ ਲੋਕਾਂ ਦਾ, ਪੈਸੇ ਮੁੜਵਾਏ ਗਏ ਨੇ ਔਰ ਬਾਕੀ ਬੈਂਕ ਨੇ ਵੀ ਯਕੀਨ ਦਿਵਾਇਆ ਤੇ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਵਰਗੀਆਂ ਜਥੇਬੰਦੀਆਂ ਨੇ ਵੀ ਲੋਕਾਂ ਨੂੰ ਇਹ ਯਕੀਨ ਦਿਵਾਇਆ ਕਿ ਅਸੀਂ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਵਾਲੀ ਹੈ ਜਿਹੜੀ ਰਾਸ਼ੀ ਹੈ, ਜਿਹੜੀ ਕੀਮਤ ਹੈ, ਇਹ ਲੋਕਾਂ ਨੂੰ ਜ਼ਰੂਰ ਦਿਵਾਵਾਂਗੇ। ਹੁਣ ਇੱਥੇ ਦੋ ਗੱਲਾਂ ਮੈਂ ਕਰਨੀਆਂ ਚਾਹਣਾ। ਦੇਖੋ, ਸਰਕਾਰਾਂ ਨੂੰ ਚਾਹੀਦਾ ਕਿ ਚਾਹੇ ਕੋਈ ਬੈਂਕ ਸਰਕਾਰੀ ਹੈ ਤੇ ਚਾਹੇ ਪ੍ਰਾਈਵੇਟ ਹੈ, ਜੇਕਰ ਬੈਂਕ ਸਰਕਾਰ ਨੇ ਮਨਜ਼ੂਰੀ ਦੇ ਕੇ ਚਲਵਾਏ ਨੇ ਤਾਂ ਉਹਨਾਂ ਦੇ ਵਿੱਚ ਲੋਕਾਂ ਦਾ ਪੈਸਾ ਸੌ ਫੀਸਦੀ ਸੁਰੱਖਿਅਤ ਹੋਣਾ ਚਾਹੀਦਾ ਹੈ।
ਲੋਕਾਂ ਨੂੰ ਗਰੰਟੀ ਹੋਣੀ ਚਾਹੀਦੀ ਆ ਕਿ ਜਿਹੜਾ ਪੈਸਾ ਬੈਂਕ 'ਚ ਹੈ ਜਾਂ ਸੋਨਾ ਬੈਂਕ 'ਚ ਹੈ ਜਾਂ ਕੋਈ ਵੀ ਚੀਜ਼ ਬੈਂਕ 'ਚ ਹੈ, ਉਹਨੂੰ ਕੁਝ ਨਹੀਂ ਹੋਵੇਗਾ। ਲੋਕਾਂ ਨੂੰ ਇਹਦਾ ਕੋਈ ਤੌਖਲਾ ਚਿੰਤਾ ਨਹੀਂ ਹੋਣੀ ਚਾਹੀਦੀ। ਇਹਦੀ ਗਰੰਟੀ ਆਰਬੀਆਈ ਨੂੰ, ਇਹਦੀ ਗਰੰਟੀ ਸੈਂਟਰ ਗਵਰਨਮੈਂਟ ਨੂੰ ਲਾਜ਼ਮੀ ਤੌਰ ਤੇ ਲੈਣੀ ਚਾਹੀਦੀ ਹੈ, ਕਿਉਂਕਿ ਹਰ ਬੈਂਕ ਆਪਣੇ ਕੰਮਾਂ ਦੇ ਬਦਲੇ ਜਾਂ ਸੇਵਾਵਾਂ ਦੇ ਬਦਲੇ ਲੋਕਾਂ ਤੋਂ ਮੋਟਾ ਟੈਕਸ ਤੇ ਚਾਰਜ ਲੈਂਦਾ ਹੈ। ਪੈਸੇ ਜਮ੍ਹਾਂ ਕਰਾਈ ਦੇ ਵੀ, ਪੈਸੇ ਕਢਾਈ ਦੇ ਵੀ, ਏਟੀਐਮ ਤੋਂ ਪੈਸੇ ਕਢਾਏ ਦੇ ਵੀ, ਹਰ ਤਰ੍ਹਾਂ ਦੇ ਚਾਰਜ ਜਿਹੜੇ ਆ ਉਹ ਬੈਂਕ ਲੈਂਦੇ ਨੇ। ਪਲੱਸ ਹੋਰ ਵੀ ਚਾਰਜ ਕਿੰਨੀ ਤਰ੍ਹਾਂ ਦੇ ਉਹ ਬੈਂਕ ਕੱਟਦੇ ਨੇ, ਖਾਤਾ ਖੁਲਾਈ ਤੇ ਵੀ, ਬੰਦ ਕਰਾਈ ਤੇ ਵੀ, ਮਤਲਬ ਹਰ ਤਰ੍ਹਾਂ ਦੇ ਚਾਰਜ ਜਿਹੜੇ ਉਹ ਲੋਕਾਂ ਤੇ ਲੱਗਦੇ ਨੇ। ਤਾਂ ਬਹੁਤ ਸਾਰੇ ਬੈਂਕ ਜਿਹੜੇ ਉਹ ਤਾਂ ਜਦੋਂ ਖਾਤਾ ਖੁਲਵਾਇਆ ਜਾਂਦਾ ਉਦੋਂ ਵੀ ਪੈਸੇ ਵਿੱਚ ਰਖਾਉਂਦੇ ਨੇ। ਬਾਅਦ 'ਚ ਇਹ ਵੀ ਕਿਹਾ ਜਾਂਦਾ ਵੀ ਜੇ ਖਾਤਾ ਖੁਲਵਾ ਕੇ ਚਾਲੂ ਰੱਖਣਾ ਤਾਂ ਇੰਨੇ ਹਜ਼ਾਰ ਰੁਪਈਆ ਤੇਰਾ ਖਾਤੇ ਦੇ ਵਿੱਚ ਚਾਹੀਦਾ। ਜਦੋਂ ਲੋਕਾਂ ਤੇ ਐਸੀਆਂ ਸ਼ਰਤਾਂ ਲਾ ਕੇ ਥੋਪ ਕੇ ਤੇ ਫਿਰ ਬੈਂਕ ਆਪਦਾ ਕੰਮ ਚਲਾਉਂਦੇ ਨੇ, ਤਾਂ ਫਿਰ ਇਹ ਲਾਜ਼ਮੀ ਹੋਣਾ ਚਾਹੀਦਾ ਹੈ ਕਿ ਲੋਕਾਂ ਦੇ ਬੈਂਕ ਦੇ ਵਿੱਚ ਰੱਖੇ ਪੈਸੇ ਦੀ, ਚੀਜ਼ਾਂ ਦੀ ਗਰੰਟੀ ਇਹ ਲਾਜ਼ਮੀ ਤੌਰ ਤੇ ਸਰਕਾਰਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਬੈਂਕ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਚੱਲ ਰਿਹਾ। ਸਰਕਾਰ ਦੀ ਮਨਜ਼ੂਰੀ ਦੇ ਨਾਲ ਸਾਰੇ ਬੈਂਕ ਚੱਲਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਅੱਜ S B I ਨੇ ਪੱਚੀ ਲੱਖ ਰੁਪਈਆ ਲੋਕਾਂ ਦਾ ਮੋੜਿਆ, ਬਾਕੀ ਦਾ ਵਾਅਦਾ ਕੀਤਾ, ਔਰ ਅਜੇ ਮੈਂ ਕਹਿੰਦਾ ਸੇਰ ਚੋਂ ਪੂਣੀ ਨਹੀਂ ਕੱਤੀ ਗਈ। ਜੇਕਰ ਪੰਦਰਾਂ ਲੱਖ ਰੁਪਈਆ ਲੋਕ, ਪੰਦਰਾਂ ਕਰੋੜ ਰੁਪਈਏ ਦੀ ਗੜਬੜ ਲੋਕਾਂ ਨਾਲ ਹੋਣ ਦਾ ਜਿਹੜਾ ਮਾਮਲਾ ਹੈ, ਉਹਦੇ ਚੋਂ ਪੱਚੀ ਲੱਖ ਮੋੜਿਆ, ਤਾਂ ਫਿਰ ਆਟੇ 'ਚ ਲੂਣ ਬਰਾਬਰ ਹੈ, ਇੱਕ ਕਰੋੜ ਦਾ ਵੀ ਚੌਥਾ ਹਿੱਸਾ। ਪਰ ਖੈਰ, ਜਿੰਨਾ ਆਇਆ ਓਨਾ ਹੀ ਸਹੀ, ਸ਼ੁਰੂਆਤ ਤਾਂ ਹੋਈ। ਬਾਕੀ ਪੈਸੇ ਬੈਂਕ ਨੂੰ ਚਾਹੀਦਾ ਕਿ ਲੋਕਾਂ ਦੇ ਮੋੜੇ, ਜਲਦੀ ਤੋਂ ਜਲਦੀ ਮੋੜੇ ਜਾਣ। ਇਹ ਨਹੀਂ ਹੋਣਾ ਚਾਹੀਦਾ ਕਿ ਲੰਮੀਆਂ ਤਰੀਕਾਂ ਪਾਈਆਂ ਜਾਣ। ਜਿਹੜੇ ਆਮ ਜਨਤਾ ਹੈ ਉਹਨਾਂ ਦੇ ਲਈ ਪੰਜ ਸੱਤ ਹਜ਼ਾਰ ਰੁਪਈਆ ਵੀ ਇੱਕ ਬਹੁਤ ਵੱਡੀ ਰਾਸ਼ੀ ਹੈ, ਇੱਕ ਬਹੁਤ ਵੱਡੀ ਕੀਮਤ ਹੈ। ਇਹ ਕੋਈ ਟਾਟੇ ਬਿਰਲੇ ਤਾਂ ਹੈ ਨਹੀਂ, ਇਹ ਕੋਈ ਅੰਬਾਨੀ ਅਡਾਨੀ ਤਾਂ ਲੋਕ ਹੈ ਨਹੀਂ ਕਿ ਇਹਨਾਂ ਦੇ ਅਰਬਾਂ ਖਰਬਾਂ ਰੁਪਈਆ ਐਵੇਂ ਪਿਆ ਰਹੂਗਾ। ਇੱਥੇ ਤਾਂ ਮੈਂ ਦੇਖਿਆ ਕਿ ਦਸ ਰੁਪਈਏ ਘਟਾਉਣ ਪਿੱਛੇ ਲੋਕ ਦਸ ਦਸ ਰੇਹੜੀਆਂ ਸਬਜ਼ੀ ਦੀਆਂ ਬਦਲਦੇ ਨੇ। ਪੰਜ ਪੰਜ ਰੁਪਈਏ ਕਿਲੋ ਮਗਰ ਜੇ ਵੱਧ ਕੋਈ ਫਰੂਟ ਲਾ ਰਿਹਾ ਹੋਵੇ ਤੇ ਫਰੂਟ ਲੈਣਾ ਕੈਂਸਲ ਕਰ ਦਿੰਦੇ ਨੇ। ਸੋ ਇੰਨੀ ਭੈੜੀ ਹਾਲਤ ਦੇ ਵਿੱਚ ਦੇਸ਼ ਦੀ ਸੱਤਰ ਅੱਸੀ ਫੀਸਦੀ ਆਬਾਦੀ ਹੈ, ਉਹਨਾਂ ਵਾਸਤੇ ਇਹ ਕਿਵੇਂ ਪੈਸਾ ਖੂਨ ਪਸੀਨੇ ਨਾਲ ਕਮਾਇਆ, ਇਹ ਉਹਨਾਂ ਨੂੰ ਪਤਾ ਜਿਨ੍ਹਾਂ ਨੇ ਕਮਾਇਆ। ਸੋ ਉਹਨਾਂ ਜਥੇਬੰਦੀਆਂ ਦਾ, ਉਹਨਾਂ ਸੰਘਰਸ਼ੀਲ ਲੋਕਾਂ ਦਾ ਵੀ ਸ਼ੁਕਰੀਆ ਕਰਨਾ ਚਾਹੀਦਾ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਤੇ ਲੋਕਾਂ ਨਾਲ ਹੋ ਰਹੀ ਵੱਡੀ ਠੱਗੀ ਨੂੰ ਉਜਾਗਰ ਵੀ ਕੀਤਾ ਗਿਆ ਤੇ ਨਾਲ ਲੋਕਾਂ ਨੂੰ ਉਹਨਾਂ ਦੇ ਪੈਸੇ ਵਾਪਸ ਵੀ ਦਵਾਏ ਗਏ ਨੇ ਤੇ ਬਾਕੀ ਦਿਵਾਉਣ ਦੇ ਲਈ ਸੰਘਰਸ਼ ਜਾਰੀ ਹੈ। ਸੋ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮਿੱਤਰ ਪਿਆਰਿਓ, ਇੱਕ ਜ਼ਰੂਰੀ ਬੇਨਤੀ ਹੈ ਕਿ ਜੇਕਰ ਹੁਣ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲ ਕੀਮਤੀ ਜਾਣਕਾਰੀਆਂ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ ਕਰਕੇ ਬੈਲ ਵਾਲਾ, ਘੰਟੀ ਵਾਲਾ ਬਟਨ ਨਹੀਂ ਦਬਾਇਆ, ਕਿਰਪਾ ਕਰਕੇ ਦਬਾ ਦਿਓ ਯਾਰ, ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਠੀਕ ਟਾਈਮ ਤੇ ਪਹੁੰਚਦੀ ਰਹੇ, ਤੁਸੀਂ ਅਪਡੇਟ ਰਹਿ ਸਕੋ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।